ਜਲੰਧਰ ਦਿਹਾਤੀ ਪੁਲਿਸ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਵਿੱਚ ਦਰਜ ਪੰਜ ਅਪਰਾਧਿਕ ਮਾਮਲਿਆਂ ਵਿੱਚ ਭਗੌੜੇ ਦੋਸ਼ੀ ਨੂੰ ਫੜਨ ਵਿੱਚ ਵੱਡੀ ਸਫਲਤਾ ਪ੍ਰਾਪਤ ਕੀਤੀ ਗਈ। ਤੁਰੰਤ ਕਾਰਵਾਈ ਕਰਨ ਨਾਲ ਕਾਨੂੰਨ ਵਿਵਸਥਾ ਨੂੰ ਮਜ਼ਬੂਤੀ ਮਿਲੀ ਹੈ। ਮਿਤੀ ਚੌਵੀ ਨਵੰਬਰ ਦੋ ਹਜ਼ਾਰ ਪੱਚੀ, ਜਲੰਧਰ। ਸ਼੍ਰੀ ਹਰਵਿੰਦਰ ਸਿੰਘ ਵਿਰਕ, ਪੀਪੀਐਸ, ਸੀਨੀਅਰ ਪੁਲਿਸ ਕਪਤਾਨ, ਜਲੰਧਰ ਦਿਹਾਤੀ ਅਤੇ ਸ਼੍ਰੀ ਸਰਬਜੀਤ ਰਾਏ, ਐਸਪੀ ਇਨਵੈਸਟੀਗੇਸ਼ਨ, ਜਲੰਧਰ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਮਾਜ ਦੇ ਗੈਂਗਸਟਰਵਾਦ, ਲੁੱਟਾਂ ਖੋਹਾਂ ਅਤੇ ਨਸ਼ਾ ਤਸਕਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਸ਼੍ਰੀ ਸਰਵਨ ਸਿੰਘ ਬੱਲ, ਪੀਪੀਐਸ, ਉਪ ਪੁਲਿਸ ਕਪਤਾਨ, ਸਬ ਡਿਵੀਜ਼ਨ ਫਿਲੌਰ ਦੀ ਅਗਵਾਈ ਹੇਠ ਇੰਸਪੈਕਟਰ ਸਿਕੰਦਰ ਸਿੰਘ ਵਿਰਕ, ਮੁੱਖ ਅਫਸਰ ਥਾਣਾ ਗੁਰਾਇਆ ਦੀ ਟੀਮ ਨੇ ਖਤਰਨਾਕ ਗੈਂਗਸਟਰ ਗੁਰਪ੍ਰੀਤ ਸਿੰਘ ਉਰਫ ਗੋਪੀ ਕਟਾਣਾ ਨੂੰ ਗ੍ਰਿਫਤਾਰ ਕੀਤਾ, ਜਿਸ ਦੇ ਖਿਲਾਫ ਪਹਿਲਾਂ ਹੀ ਵੱਖ-ਵੱਖ ਜ਼ਿਲ੍ਹਿਆਂ ਵਿੱਚ ਪੰਜ ਅਪਰਾਧਿਕ ਮੁਕੱਦਮੇ ਦਰਜ ਨੂੰ ਫੜਨ ਵਿੱਚ ਵੱਡੀ ਸਫਲਤਾ ਹਾਸਲ ਹੋਈ। ਸ਼੍ਰੀ ਹਰਵਿੰਦਰ ਸਿੰਘ ਵਿਰਕ, ਪੀਪੀਐਸ, ਸੀਨੀਅਰ ਪੁਲਿਸ ਕਪਤਾਨ, ਜਲੰਧਰ ਦਿਹਾਤੀ ਨੇ ਪ੍ਰੈਸ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਖੁਫੀਆ ਇਤਲਾਹ ਮਿਲਣ ਤੇ ਇੰਸਪੈਕਟਰ ਸਿਕੰਦਰ ਸਿੰਘ ਵਿਰਕ ਵੱਲੋਂ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ। ਜਿਸ ਸਬੰਧ ਵਿੱਚ ਏਐਸਆਈ ਸੁਖਵਿੰਦਰ ਪਾਲ, ਚੌਂਕੀ ਇੰਚਾਰਜ ਧੁਲੇਤਾ, ਏਐਸਆਈ ਜੰਗ ਬਹਾਦਰ, ਚੌਂਕੀ ਇੰਚਾਰਜ ਦੋਸਾਂਝ ਕਲਾਂ ਸਮੇਤ ਸਾਥੀ ਕਰਮਚਾਰੀਆਂ ਦੇ ਨਾਕਾਬੰਦੀ ਦੇ ਸਬੰਧ ਵਿੱਚ ਬੱਸ ਅੱਡਾ ਧੁਲੇਤਾ ਮੌਜੂਦ ਸੀ। ਉਸ ਦੇ ਪਾਸੇ ਇੱਕ ਖੁਫੀਆ ਇਤਲਾਹ ਮਿਲੀ ਕਿ ਗੁਰਪ੍ਰੀਤ ਸਿੰਘ ਉਰਫ ਗੋਪੀ ਪੁੱਤਰ ਮੱਖਣ ਸਿੰਘ ਵਾਸੀ ਪਿੰਡ ਕਟਾਣਾ, ਥਾਣਾ ਗੁਰਾਇਆ, ਜੋ ਕਿ ਲੜਾਈ ਝਗੜੇ, ਨਸ਼ਾ ਤਸਕਰੀ ਕਰਨ ਦਾ ਆਦੀ ਹੈ ਤੇ ਇਸ ਦੇ ਪਾਸ ਨਾਜਾਇਜ਼ ਅਸਲਾ ਵੀ ਹੈ ਅਤੇ ਜਿਸ ਦੇ ਖਿਲਾਫ ਪਹਿਲਾਂ ਵੀ ਅਪਰਾਧਿਕ ਮੁਕੱਦਮੇ ਦਰਜ ਹਨ, ਜਿਨ੍ਹਾਂ ਵਿੱਚੋਂ ਦੋ ਮੁਕੱਦਮਿਆਂ ਵਿੱਚੋਂ ਉਹ ਭਗੌੜਾ ਵੀ ਹੈ, ਜਿਸ ਵਕਤ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਲਈ ਇਲਾਕੇ ਵਿੱਚ ਆਪਣੀ ਆਲਟੋ ਕਾਰ ਨੰਬਰੀ ਪੀ ਬੀ ਤੇਰਾਂ ਬੀ ਯੂ ਅਠਵੰਜਾ ਛਿਆਨਵੇਂ ਤੇ ਸਵਾਰ ਹੋ ਪਿੰਡ ਕਟਾਣਾ ਤੋਂ ਕਮਾਲਪੁਰ ਸਾਈਡ ਵੱਲ ਘੁੰਮ ਰਿਹਾ ਹੈ। ਜੇਕਰ ਹੁਣੇ ਹੀ ਕਮਾਲਪੁਰ ਰੋਡ ਤੇ ਨਾਕਾਬੰਦੀ ਕੀਤੀ ਜਾਵੇ ਤਾਂ ਗੁਰਪ੍ਰੀਤ ਸਿੰਘ ਉਰਫ ਗੋਪੀ ਨਾਜਾਇਜ਼ ਅਸਲੇ ਸਮੇਤ ਕਾਬੂ ਆ ਸਕਦਾ ਹੈ, ਜਿਸ ਤੋਂ ਮੁਕੱਦਮਾ ਨੰਬਰ ਦੋ ਸੌ ਚੌਵੀ ਮਿਤੀ ਚੌਵੀ ਨਵੰਬਰ ਦੋ ਹਜ਼ਾਰ ਪੱਚੀ ਪੱਚੀ ਚੁਰੰਜਾ ਉਣੱਤਰ ਅਸਲਾ ਐਕਟ ਥਾਣਾ ਗੁਰਾਇਆ, ਵਾਧਾ ਜੁਰਮ ਇੱਕ ਸੌ ਨੌ ਬੀ ਐਨ ਐਸ ਥਾਣਾ ਗੁਰਾਇਆ ਦਰਜ ਰਜਿਸਟਰ ਕਰਕੇ ਥਾਣਾ ਮੁਖੀ ਸਿਕੰਦਰ ਸਿੰਘ ਵਿਰਕ ਸਮੇਤ ਪੁਲਿਸ ਪਾਰਟੀਆਂ ਦੇ ਕਮਾਲਪੁਰ ਤੋਂ ਜੀਟੀ ਰੋਡ ਗੁਰਾਇਆ ਨੂੰ ਜਾਂਦੀ ਸੜਕ ਪਰ ਤੁਰੰਤ ਨਾਕਾਬੰਦੀ ਕੀਤੀ ਤਾਂ ਥੋੜ੍ਹੀ ਦੇਰ ਬਾਅਦ ਕਮਾਲਪੁਰ ਸਾਈਡ ਵੱਲੋਂ ਇੱਕ ਆਲਟੋ ਕਾਰ ਆਉਂਦੀ ਦਿਖਾਈ ਦਿੱਤੀ, ਜਿਸ ਨੂੰ ਪੁਲਿਸ ਪਾਰਟੀ ਨੇ ਰੋਕਣ ਦਾ ਇਸ਼ਾਰਾ ਕੀਤਾ, ਜਿਸ ਨੇ ਆਪਣੀ ਕਾਰ ਭਜਾਉਣ ਦੀ ਕੋਸ਼ਿਸ਼ ਕੀਤੀ, ਜੋ ਗੱਡੀ ਖੇਤਾਂ ਵੱਲ ਡਿੱਗ ਪਈ।
ਇਸ ਨੇ ਗੱਡੀ ਵਿੱਚੋਂ ਨਿਕਲ ਕੇ ਭੱਜ ਗਿਆ, ਜਿਸ ਨੂੰ ਪੁਲਿਸ ਪਾਰਟੀ ਨੇ ਇਸ ਨੂੰ ਰੋਕਣ ਦਾ ਇਸ਼ਾਰਾ ਕੀਤਾ। ਇਸ ਨੇ ਦੌੜਦੇ ਸਮੇਂ ਪੁਲਿਸ ਪਾਰਟੀ ਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ, ਜੋ ਦੋ ਫਾਇਰ ਸਰਕਾਰੀ ਗੱਡੀ ਵਿੱਚ ਵੱਜੇ, ਜਿਸ ਤੇ ਪੁਲਿਸ ਪਾਰਟੀ ਵੱਲੋਂ ਜਵਾਬੀ ਫਾਇਰਿੰਗ ਕਰਨ ਤੇ ਗੁਰਪ੍ਰੀਤ ਸਿੰਘ ਉਰਫ ਗੋਪੀ ਦੀ ਖੱਬੀ ਲੱਤ ਪਰ ਗੋਲੀ ਲੱਗੀ, ਜਿਸ ਨਾਲ ਉਹ ਜ਼ਮੀਨ ਪਰ ਡਿੱਗ ਗਿਆ ਅਤੇ ਜਿਸ ਦੇ ਕਬਜ਼ੇ ਵਿੱਚੋਂ ਬੱਤੀ ਬੋਰ ਰਿਵਾਲਵਰ ਸਮੇਤ ਦੋ ਜਿੰਦਾ ਰੌਂਦ, ਦੋ ਖੋਲ ਰੌਂਦ, ਬੱਤੀ ਬੋਰ ਕਾਰਤੂਸ ਬਰਾਮਦ ਕੀਤੇ ਗਏ। ਜੋ ਗੁਰਪ੍ਰੀਤ ਸਿੰਘ ਉਰਫ ਗੋਪੀ ਦੇ ਖਿਲਾਫ ਪਹਿਲਾਂ ਵੀ ਵੱਖ-ਵੱਖ ਜੁਰਮਾਂ ਤਹਿਤ ਵੱਖ-ਵੱਖ ਜ਼ਿਲ੍ਹਿਆਂ ਵਿੱਚ ਪੰਜ ਮੁਕੱਦਮੇ ਦਰਜ ਹਨ। ਇਹਨਾਂ ਵਿੱਚੋਂ ਇਹ ਦੋ ਮੁਕੱਦਮਿਆਂ ਵਿੱਚੋਂ ਭਗੌੜਾ ਚੱਲਿਆ ਹੈ। ਇਸ ਪਾਸੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਹੋਰ ਵੀ ਵੱਡੇ ਖੁਲਾਸੇ ਹੋਣ ਦੀ ਆਸ ਹੈ। ਇਸ ਦੇ ਸੋਨੂੰ ਖੱਤਰੀ ਗੈਂਗ ਨਾਲ ਸਬੰਧ ਹਨ। ਦੋਸ਼ੀ ਦਾ ਨਾਮ ਪਤਾ: ਗੁਰਪ੍ਰੀਤ ਸਿੰਘ ਉਰਫ ਗੋਪੀ, ਪੁੱਤਰ ਮੱਖਣ ਸਿੰਘ, ਵਾਸੀ ਕਟਾਣਾ, ਥਾਣਾ ਗੁਰਾਇਆ, ਜ਼ਿਲ੍ਹਾ ਜਲੰਧਰ। ਬਰਾਮਦਗੀ: ਬੱਤੀ ਬੋਰ ਰਿਵਾਲਵਰ ਸਮੇਤ ਦੋ ਜਿੰਦਾ ਰੌਂਦ, ਦੋ ਖੋਲ ਬੱਤੀ ਬੋਰ ਕਾਰਤੂਸ। ਆਲਟੋ ਕਾਰ ਨੰਬਰੀ ਪੀ ਬੀ ਤੇਰਾਂ ਬੀ ਯੂ ਅਠਵੰਜਾ ਛਿਆਨਵੇਂ। ਦੋਸ਼ੀ ਦੇ ਖਿਲਾਫ ਪਹਿਲਾਂ ਦਰਜ ਮੁਕੱਦਮੇ: ਮੁਕੱਦਮਾ ਨੰਬਰ ਇੱਕ ਸੌ ਤੇਈ, ਮਿਤੀ ਨੌਂ ਅਕਤੂਬਰ ਦੋ ਹਜ਼ਾਰ ਛੇ, ਜੁਰਮ ਤਿੰਨ ਸੌ ਤੇਈ, ਤਿੰਨ ਸੌ ਚੌਵੀ, ਅਠਾਰਾਂ, ਇੱਕ ਸੌ ਉਣੰਜਾ, ਥਾਣਾ ਗੁਰਾਇਆ, ਜ਼ਿਲ੍ਹਾ ਜਲੰਧਰ। ਦੂਜਾ ਮੁਕੱਦਮਾ ਨੰਬਰ ਪੰਦਰਾਂ, ਮਿਤੀ ਚੌਵੀ ਜਨਵਰੀ ਦੋ ਹਜ਼ਾਰ ਗਿਆਰਾਂ, ਜੁਰਮ ਬਾਈ ਇਕਾਹਠ ਪਚਾਸੀ N D P S act, ਥਾਣਾ ਗੁਰਾਇਆ, ਜ਼ਿਲ੍ਹਾ ਜਲੰਧਰ। ਮੁਕੱਦਮਾ ਨੰਬਰ ਸੋਲਾਂ, ਮਿਤੀ ਚੌਵੀ ਜਨਵਰੀ ਦੋ ਹਜ਼ਾਰ ਗਿਆਰਾਂ, ਪੱਚੀ ਚੁਰੰਜਾ ਉਣਾਹਠ ਅਸਲਾ ਐਕਟ, ਥਾਣਾ ਗੁਰਾਇਆ, ਜ਼ਿਲ੍ਹਾ ਜਲੰਧਰ। ਮੁਕੱਦਮਾ ਨੰਬਰ ਦਸ, ਮਿਤੀ ਚੌਦਾਂ ਫਰਵਰੀ ਦੋ ਹਜ਼ਾਰ ਪੰਦਰਾਂ, ਜੁਰਮ ਇੱਕੀ ਬਾਈ ਇਕਾਹਠ ਪਚਾਸੀ N D P S act, ਥਾਣਾ ਸਿਟੀ ਬੰਗਾ, ਜ਼ਿਲ੍ਹਾ ਨਵਾਂਸ਼ਹਿਰ। ਮੁਕੱਦਮਾ ਨੰਬਰ ਇੱਕ ਸੌ ਉਣਾਨਵੇਂ, ਮਿਤੀ ਵੀਹ ਅਕਤੂਬਰ ਦੋ ਹਜ਼ਾਰ ਸੋਲਾਂ, ਜੁਰਮ ਤਿੰਨ ਸੌ ਨੜਿਨਵੇਂ, ਚਾਰ ਸੌ ਦੋ, ਪੱਚੀ ਚੁਰੰਜਾ ਉਣਾਹਠ ਅਸਲਾ ਐਕਟ, ਥਾਣਾ ਸਿਟੀ ਫਗਵਾੜਾ, ਜ਼ਿਲ੍ਹਾ ਕਪੂਰਥਲਾ। ਮੁਕੱਦਮਾ ਨੰਬਰ ਦੋ ਸੌ ਚੌਵੀ, ਮਿਤੀ ਚੌਵੀ ਨਵੰਬਰ ਦੋ ਹਜ਼ਾਰ ਪੱਚੀ, ਪੱਚੀ ਚੁਰੰਜਾ ਉਣਾਹਠ ਅਸਲਾ ਐਕਟ, ਥਾਣਾ ਗੁਰਾਇਆ, ਵਾਧਾ ਜੁਰਮ ਇੱਕ ਸੌ ਨੌ ਬੀ ਐਨ ਐਸ, ਥਾਣਾ ਗੁਰਾਇਆ। ਰਾਮਤੀਰਥ ਸਿੰਘ ਦੀ ਖਾਸ ਰਿਪੋਰਟ।
ਤਾਂ ਇਹ ਇੱਕ ਕਮਾਲਪੁਰ ਸਾਈਡ ਤੋਂ ਇੱਕ ਅਲਟੋ ਗੱਡੀ ਆਉਂਦੀ ਸੀ, ਜਿਸ ਨੂੰ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਗੱਡੀ ਖੇਤਾਂ ਦੇ ਵਿੱਚ ਖਤਾਨਾਂ 'ਚ ਡਿੱਗ ਕੇ ਤਾਂ ਉਹ ਖੇਤਾਂ ਵੱਲ ਭੱਜਿਆ ਤੇ ਪੁਲਿਸ ਪਾਰਟੀ ਦੇ ਉੱਪਰ ਇਸ ਨੇ ਜਿਹੜੀ ਹੈਗੀ ਆ ਮਾਰ ਦੇਣ ਦੀ ਨੀਅਤ ਨਾਲ ਫਾਇਰ ਕੀਤਾ, ਤਾਂ ਜੋ ਸਰਕਾਰੀ ਗੱਡੀ ਦੇ ਵਿੱਚ ਜਿਹੜਾ ਹੈਗਾ ਫਾਇਰ ਲੱਗਿਆ।
ਐਂਡ ਦੋ ਫਾਇਰ ਉਸ ਦੇ ਵੱਲੋਂ ਜਿਹੜੇ ਹੈਗੇ ਕੀਤੇ ਗਏ। ਪੁਲਿਸ ਪਾਰਟੀ ਵੱਲੋਂ ਜਿਹੜੀ ਹੈਗੀ ਆਪਣੀ ਪ੍ਰਾਈਵੇਟ ਡਿਫੈਂਸ ਦੇ ਵਿੱਚ ਤੇ ਸੈਲਫ ਡਿਫੈਂਸ 'ਚ ਜਿਹੜੀ ਫਾਇਰਿੰਗ ਕੀਤੀ ਗਈ, ਉਹਦੀ ਜਿਹੜੀ ਖੱਬੀ ਲੱਤ ਦੇ ਵਿੱਚ ਲੱਗੀ ਹੈ, ਜਿਹੜੀ ਇੰਜਰਡ ਹੋਇਆ, ਉਹਨੂੰ ਹਸਪੀਟਲਾਈਜ਼ ਕੀਤਾ ਗਿਆ। ਇਹ ਜਿਹੜਾ ਹੁਣ ਤੱਕ ਦੀ ਜਿਹੜੀ ਮੁੱਢਲੀ ਸਾਡੀ ਜਿਹੜੀ ਦਰਿਆਫਤ ਹੈਗੀ, ਉਹਦੇ ਵਿੱਚ ਇਹ ਆਇਆ ਹੈਗਾ ਕਿ ਇਹ ਸੋਨੂ ਖੱਤਰੀ ਗੈਂਗ ਦੇ ਨਾਲ ਰਿਲੇਟਡ ਸੀ, ਜਿਹੜਾ ਕਿ ਸੋਨੂ ਖੱਤਰੀ ਗੈਂਗ ਬਹੁਤ ਸਾਰੀਆਂ ਸੰਗੀਨ ਜਿਹੜੀਆਂ ਵਾਰਦਾਤਾਂ 'ਚ ਤੇ ਹਾਰਡਕੋਰ ਜਿਹੜਾ ਕ੍ਰਿਮੀਨਲ ਹੈਗਾ, ਉਹਦੇ ਨਾਲ ਇਹ ਐਸੋਸੀਏਟਡ ਹੈ ਜਿਹੜਾ ਹੈਗਾ ਸੀ।
ਸਰ, ਰਿਕਵਰੀ ਕੀ ਕੁਛ ਇਹਦੇ ਕੋਲ?
ਰਿਕਵਰੀ ਇੱਕ ਪਿਸਟਲ ਹੈਗਾ ਜੀ ਬੱਤੀ ਬੋਰ ਦਾ, ਦੋ ਲਾਈਵ ਕਾਰਟ੍ਰਿਜਸ ਹੈਗੇ ਆ, ਦੋ ਜਿਹੜੇ ਇਹਦੇ ਖੋਲ ਕਾਰਤੂਸ ਹੈਗੇ ਆ ਐਂਡ ਪਲੱਸ ਆਲਟੋ ਗੱਡੀ ਹੈਗੀ।
ਹੂੰ thank you sir. S S P
ਗੋਲੀ ਚਲਾਈ ਤਾਂ ਉਸ ਤੋਂ ਬਾਅਦ ਇਹ ਜਿਹੜਾ ਪੁਲਿਸ ਵੱਲੋਂ ਵੀ
ਜਿਹੜਾ ਇੱਥੇ
ਹੋਇਆ।
ਆ ਪਹੁੰਚੇ ਤੇ ਸਰ, ਐਨਕਾਊਂਟਰ ਹੋਇਆ, ਦੱਸਿਆ ਜਾ ਰਿਹਾ ਕਿ ਕਿਸੇ ਗੈਂਗ ਨਾਲ ਸੰਬੰਧਿਤ ਹੈ ਜੀ, ਕੀ ਕੁਛ ਇਹਦੇ ਵਿੱਚ ਚੱਲਦਾ ਸਰ?
ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਸੀ, ਮਾਰਨਿੰਗ ਟਾਈਮ ਜਿਹੜੇ ਹੈਗੇ ਸਾਡੇ ਜਿਹੜੇ ਇੰਚਾਰਜ ਚੌਂਕੀ ਧੁਲੇਤਾ ਤੇ ਸਾਡੇ ਜਿਹੜੇ ਹੈਗੇ ਨੇ ਦੁਸਾਂਝ ਕਲਾਂ ਚੌਂਕੀ ਇੰਚਾਰਜ ਜੰਗ ਬਹਾਦਰ ਤੇ ਸੁਖਵਿੰਦਰਪਾਲ, ਇਹ ਏਰੀਆ ਦੇ ਵਿੱਚ ਬੱਸ ਸਟੈਂਡ ਗੁਰਾਇਆ ਦੇ ਮੌਜੂਦ ਸੀ। ਇਹਨਾਂ ਦੀ ਨਾਕਾਬੰਦੀ ਦੇ ਉੱਥੇ ਸੀਕ੍ਰੀਟ ਇਨਫੋਰਮੇਸ਼ਨ ਜਿਹੜੀ ਇਹਨਾਂ ਦੇ ਪਾਸ ਰਿਸੀਵ ਹੋਈ, ਜਿਸ ਦੇ ਵਿੱਚ ਇਹ ਇਹ ਇਨਫੋਰਮੇਸ਼ਨ ਦੇ ਬੇਸਡ ਔਨ ਇਹ ਆਪਰੇਸ਼ਨ ਕੀਤਾ ਗਿਆ। ਅ, ਤਾਂ ਉਹਦੇ ਵਿੱਚ ਇਹ ਸੀ ਕਿ ਇੱਕ ਗੁਰਪ੍ਰੀਤ ਸਿੰਘ ਗੋਪੀ ਨਾਂ ਦਾ ਜਿਹੜਾ ਹੈਗਾ ਇੱਕ ਅਮ, ਭਗੌੜਾ ਹੈਗਾ, ਦੋ ਕੇਸਿਸ ਦੇ ਵਿੱਚ ਪੀਓ ਹੈਗਾ ਐਂਡ ਹਾਰਡਕੋਰ ਕ੍ਰਿਮੀਨਲ ਹੈ, ਜਿਸ ਤੇ ਪਹਿਲਾਂ ਵੀ ਕਾਫੀ ਲੁੱਟਾਂ ਖੋਹਾਂ ਦੇ ਤੇ ਆਰਮਜ਼ ਐਕਟ ਤੇ ਇਦਾਂ ਦੇ ਜਿਹੜੇ ਐਨਡੀਪੀਐਸ ਦੇ ਪਰਚੇ ਦਰਜ ਨੇ। ਤਾਂ ਇਹ ਏਰੀਆ ਦੇ ਵਿੱਚ ਆਪਣੀ ਇੱਕ ਆਲਟੋ ਗੱਡੀ ਦੇ ਵਿੱਚ ਘੁੰਮ ਰਿਹਾ, ਤਾਂ ਜਿਸ ਦੀ ਇਨਫੋਰਮੇਸ਼ਨ ਸਾਡੇ ਜਿਹੜੇ ਹੈਗੇ ਹਨ ਪਾਰਟੀ ਵੱਲੋਂ ਐਸਐਚਓ ਗੁਰਾਇਆ ਸਿਕੰਦਰ ਸਿੰਘ ਵਿਰਕ, ਜਿਹੜੇ ਇੰਸਪੈਕਟਰ ਐਸਐਚਓ ਗੁਰਾਇਆ ਹੈਗੇ, ਉਹਨਾਂ ਨਾਲ ਸ਼ੇਅਰ ਕੀਤੀ ਗਈ ਹੈ ਐਂਡ ਸਾਡੇ ਡੀਐਸਪੀ ਜਿਹੜੇ ਹੈਗੇ ਫਿਲੌਰ ਸਰਵਣ ਸਿੰਘ ਬੱਲ, ਇਹਨਾਂ ਨਾਲ ਜਿਹੜੀ ਹੈਗੀ ਹੈ ਇਨਫੋਰਮੇਸ਼ਨ ਸ਼ੇਅਰ ਕਰਕੇ ਸਰਵਣ ਸਿੰਘ ਫਿਲੌਰ, ਅੱਗੇ ਸਾਡੇ ਐਸਪੀਡੀ ਮਿਸਟਰ ਸਰਬਜੀਤ ਰਾਏ, ਇਹਨਾਂ ਸਾਰਿਆਂ ਨੇ ਜਿਹੜਾ ਹੈਗਾ ਇਹਨਾਂ ਦੀ ਸੁਪਰਵਿਜ਼ਨ ਦੇ ਵਿੱਚ ਇਹ ਸਾਰਾ ਆਪਰੇਸ਼ਨ ਕੀਤਾ ਗਿਆ। ਤਾਂ ਤੁਰੰਤ ਜਿਹੜੀ ਹੈਗੀ ਹੈ ਇਸ ਏਰੀਆ ਦੇ ਵਿੱਚ ਇੰਸਪੈਕਟਰ ਸਿਕੰਦਰ ਸਿੰਘ ਤੇ ਪੁਲਿਸ ਪਾਰਟੀ ਨੇ ਨਾਕਾਬੰਦੀ ਕੀਤੀ, ਜਿਹੜਾ ਮੈਨੂੰ ਇਹਨਾਂ ਵੱਲੋਂ ਬਰੀਫ ਕੀਤਾ ਗਿਆ। ਤਾਂ ਇਹ ਇੱਕ ਕਮਾਲਪੁਰ ਸਾਈਡ ਤੋਂ ਇੱਕ ਅਲਟੋ ਗੱਡੀ ਆਉਂਦੀ ਸੀ, ਜਿਸ ਨੂੰ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਗੱਡੀ ਖੇਤਾਂ ਦੇ ਵਿੱਚ ਖਤਾਨਾਂ 'ਚ ਡਿੱਗ ਕੇ ਤਾਂ ਉਹ ਖੇਤਾਂ ਵੱਲ ਭੱਜਿਆ ਤੇ ਪੁਲਿਸ ਪਾਰਟੀ ਦੇ ਉੱਪਰ ਇਸ ਨੇ ਜਿਹੜੀ ਹੈਗੀ ਹੈ ਮਾਰ ਦੇਣ ਦੀ ਨੀਅਤ ਨਾਲ ਫਾਇਰ ਕੀਤਾ, ਤਾਂ ਜੋ ਸਰਕਾਰੀ ਗੱਡੀ ਦੇ ਵਿੱਚ ਜਿਹੜਾ ਹੈਗਾ ਫਾਇਰ ਲੱਗਿਆ ਐਂਡ ਦੋ ਫਾਇਰ ਉਸ ਦੇ ਵੱਲੋਂ ਜਿਹੜੇ ਹੈਗੇ ਕੀਤੇ ਗਏ। ਪੁਲਿਸ ਪਾਰਟੀ ਵੱਲੋਂ ਜਿਹੜੀ ਹੈਗੀ ਆਪਣੀ ਪ੍ਰਾਈਵੇਟ ਡਿਫੈਂਸ ਦੇ ਵਿੱਚ ਤੇ ਸੈਲਫ ਡਿਫੈਂਸ 'ਚ ਜਿਹੜੀ ਫਾਇਰਿੰਗ ਕੀਤੀ ਗਈ, ਉਹਦੀ ਜਿਹੜੀ ਖੱਬੀ ਲੱਤ ਦੇ ਵਿੱਚ ਲੱਗੀ ਹੈ, ਜਿਹੜੀ ਇੰਜਰਡ ਹੋਇਆ, ਉਹਨੂੰ ਹਸਪੀਟਲਾਈਜ਼ ਕੀਤਾ ਗਿਆ। ਇਹ ਜਿਹੜਾ ਹੁਣ ਤੱਕ ਦੀ ਜਿਹੜੀ ਮੁੱਢਲੀ ਸਾਡੀ ਜਿਹੜੀ ਦਰਿਆਫਤ ਹੈਗੀ, ਉਹਦੇ ਵਿੱਚ ਇਹ ਆਇਆ ਹੈਗਾ ਕਿ ਇਹ ਸੋਨੂ ਖੱਤਰੀ ਗੈਂਗ ਦੇ ਨਾਲ ਰਿਲੇਟਡ ਸੀ, ਜਿਹੜਾ ਕਿ ਸੋਨੂ ਖੱਤਰੀ ਗੈਂਗ ਬਹੁਤ ਸਾਰੀਆਂ ਸੰਗੀਨ ਜਿਹੜੀਆਂ ਵਾਰਦਾਤਾਂ 'ਚ ਤੇ ਹਾਰਡਕੋਰ ਜਿਹੜਾ ਕ੍ਰਿਮੀਨਲ ਹੈਗਾ, ਉਹਦੇ ਨਾਲ ਇਹ ਐਸੋਸੀਏਟਡ ਹੈ ਜਿਹੜਾ ਹੈਗਾ ਸੀ।
ਸਰ, ਰਿਕਵਰੀ ਕੀ ਕੁਛ ਇਹਦੇ ਕੋਲ?
ਰਿਕਵਰੀ ਇੱਕ ਪਿਸਟਲ ਹੈਗਾ ਜੀ ਬੱਤੀ ਬੋਰ ਦਾ, ਦੋ ਲਾਈਵ ਕਾਰਟ੍ਰਿਜਸ ਹੈਗੇ ਆ, ਦੋ ਜਿਹੜੇ ਇਹਦੇ ਖੋਲ ਕਾਰਤੂਸ ਹੈਗੇ ਆ ਐਂਡ ਪਲੱਸ ਆਲਟੋ ਗੱਡੀ ਹੈਗੀ।
ਹੂੰ thank you sir. S S P.